ਪਿਛਲੇ ਦਿਨੀ ਸਰਦਾਰ ਪਰਮਿੰਦਰ ਸਿੰਘ ਢੀਂਸਾ ਸਾਹਿਬ ਨੇ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਤੇ ਮੇਰੇ ਤੇ ਕੁਝ ਇਲਜ਼ਾਮ ਲਾਏ ਤੇ ਮੈਨੂੰ ਕੁਝ ਸਵਾਲ ਵੀ ਕੀਤੇ ਉਹਨਾਂ ਸਭ ਤੋਂ ਪਹਿਲਾ ਸਵਾਲ ਸੀ ਕਿ ਵਿਨਰਜੀਤ ਗੋਲਡੀ ਹੋਰੀ ਨਾ ਅਕਾਲੀ ਨੇ ਉਹ ਕਿੱਥੋਂ ਦੇ ਅਕਾਲੀ ਨੇ ਉਹਨਾਂ ਦੀ ਕਾਰੀਦਾਰ ਨੂੰ ਕੀ ਦੇਣਾ ਮੈਂ ਇਸ ਗੱਲ ਦਾ ਸਭ ਤੋਂ ਪਹਿਲਾਂ ਇੱਕ ਇੱਕ ਕਰਕੇ ਇਹਨਾਂ ਗੱਲਾਂ ਦਾ ਜਵਾਬ ਦੇਵਾਂਗਾ ਤੇ ਉਸ ਤੋਂ ਬਾਅਦ ਉਹਨਾਂ ਨੇ ਅਕਾਲ ਤਖਤ ਸਾਹਿਬ ਵਾਲੇ ਫੈਸਲਿਆਂ ਤੇ ਵੀ ਇਹ ਭੱਤੀ ਪ੍ਰਕਰਿਆ ਤੇ ਵੀ ਉਹਨਾਂ ਨੇ ਗੱਲ ਕੀਤੀ ਹੈ ਤੇ ਮੈਂ ਜ਼ਰੂਰ ਇਹਨਾਂ ਗੱਲਾਂ ਦਾ ਜਵਾਬ ਦੇਣਾ ਚਾਹਾਂਗਾ ਤੇ ਪਰਮੇਂਦਰ ਜੀ ਧਿਆਨ ਨਾਲ ਸੁਣ ਲਿਓ ਤੁਸੀਂ ਵੀ ਇਹਨਾਂ ਗੱਲਾਂ ਦਾ ਜਵਾਬ ਜ਼ਰੂਰ ਦਿਓ ਪਹਿਲੀ ਗੱਲ ਤਾਂ ਅਕਾਲੀ ਦਲ 'ਚ ਮੈਂ ਕਦੋਂ ਦਾ ਜਾਂ ਮੇਰਾ ਪਰਿਵਾਰ ਕਦੋਂ ਦਾ ਹੈ ਜਾਂ ਮੇਰੇ ਪਿਤਾ ਜੀ ਮੇਰੇ ਦਾਦਾ ਜੀ ਕਦੋਂ ਦੇ ਨੇ ਇਹ ਬਾਖੂਬੀ ਸਾਰੇ ਜਾਣੀ ਜਾਣਦੇ ਨੇ ਮੈਂ ਇੱਥੇ ਦੱਸਣਾ ਚਾਹੁੰਦਾ ਕਿ 28 ਸਾਲ ਤੋਂ ਉੱਪਰ ਦਾ ਸਮਾਂ ਤਾਂ ਮੈਨੂੰ ਐਕਟਿਵਲੀ ਅਕਾਲੀ ਦਲ ਦੇ ਵਿੱਚ ਕੰਮ ਕਰਦੇ ਨੇ ਹੋ ਗਿਆ ਆਸਰ ਦੇ ਵਿੱਚ ਨਾ ਆਸਰੇ ਇੱਥੇ ਪੱਗ ਦੇ ਥੱਲੇ 6 ਟੰਕੇ ਨੇ ਅੰਲਾਤ ਦੇ ਵਿੱਚ ਦੀ ਵੀ ਕਿਰਪਾ ਨਾਲ ਲੱਗੀਆਂ ਹੋਈਆਂ ਨੇ ਉਹ ਅਕਾਲੀ ਦਲ ਦੀ ਕਰਕੇ ਲੱਗੀਆਂ ਨੇ ਮੇਰੀ ਨਿੱਜੀ ਲੜਾਈ ਨਹੀਂ ਸੀ ਕਿਸੇ ਗੱਲ ਦੀ ਤੇ ਮੈਂ ਅਕਾਲੀ ਦਲ ਦੀ ਇਹ ਕੋਈ ਸਾਣ ਨਹੀਂ ਮੈਂ ਪਾਰਟੀ ਲਈ ਅਸੀਂ ਵਰਕਰਾਂ ਤੇ ਪਾਰਟੀ ਲਈ ਕੰਮ ਕੀਤਾ ਤੇ ਜਿੱਥੇ ਪਾਰਟੀ ਨੇ ਐ ਤੱਕ ਡਿਊਟੀ ਲਈ ਆ ਉੱਥੇ ਪਹੁੰਚੇ ਆਂ ਅਗਲੀ ਗੱਲ ਇਹ ਤੋਂ ਥੋੜਾ ਜਿਹਾ ਪਿੱਛੇ ਜਾਣਾ 1996 ਚ ਸਰਦਾਰ ਸਰਜੀਤ ਸਿੰਘ ਬਰਨਾਲਾ ਸਾਹਿਬ ਇਲੈਕਸ਼ਨ ਲੜੇ ਸੀ ਪਿੰਡ ਖੰਡਿਆਲ ਦੇ ਵਿੱਚ ਜਾ ਕੇ ਪੁੱਛਿਓ ਕਿ ਉਹਨਾਂ ਨੂੰ ਮੇਰੇ ਪਰਿਵਾਰ ਨੇ ਤੇ ਮੈਂ ਲੰਗੋ ਵਾਲੋਂ 500 ਮੁੰਡਾ ਲਿਆ ਕੇ ਉਹਨਾਂ ਦੇ ਨਾਲ ਖੜੇ ਸੀ ਤੇ ਉਹਨਾਂ ਨੂੰ ਸਿੱਕਿਆਂ ਨਾਲ ਤੋਲਿਆ ਸੀ ਜੋ ਉਸ ਟਾਈਮ ਦੀ ਰਵਾਇਤ ਸੀ ਮੇਰੇ ਦਾਦਿਆਂ ਨੇ ਉਸ ਤੋਂ ਪਹਿਲਾਂ ਤੁਹਾਡੇ ਪਿਤਾ ਜੀ ਬਹੁਤ ਸਰਕਾਰੀ ਉਹ ਲੀਡਰ ਜਦੋਂ ਉਹ ਇਲੈਕਸ਼ਨ 79 80 ਚ ਲੜੇ ਸੀ ਉਸ ਸਮੇਂ ਤੇ ਮੇਰਾ ਪਰਿਵਾਰ ਜਿਹੜਾ ਹੈ ਉਹ ਤੋਂ ਵੀ ਅਕਾਲੀ ਦਲ ਅਕਾਲੀ ਦਲ ਦੇ ਨਾਲ ਹੀ ਖੜਾ ਸੀ ਸੋ ਇਸ ਕਰਕੇ ਇਹ ਦੱਸਣ ਦੀ ਜ਼ਰੂਰਤ ਨਹੀਂ ਹੈ ਜਾਂ ਮੈਨੂੰ ਕੋਈ ਸਰਟੀਫਿਕੇਟ ਦੀ ਲੋੜ ਨਹੀਂ ਹੈ ਕਿ ਮੈਂ ਅਕਾਲੀ ਦਲ ਲਈ ਕੀ ਕੀਤਾ ਜਾਂ ਅਕਾਲੀ ਦਲ ਨੂੰ ਇਹ ਮੇਰੇ ਨਾਲ ਕਾਲੀਦਲ ਦਾ ਕੀ ਰਿਸ਼ਤਾ ਹੈ ਜਾਂ ਮੈਂ ਕਾਲੀ ਹਾਂ ਤੇ ਨਹੀਂ ਹਾਂ ਅਗਲੀ ਗੱਲ ਜਿਹੜਾ ਮੇਰਾ ਚਿਹਰਾ ਮੂਰਾ ਹੈ ਉਹ ਵੀ ਕਾਲੀਦਲ ਵਾਲਾ ਹੈ ਜਿਹੜੇ ਮੇਰੇ ਕੰਮ ਨੇ ਉਹ ਵੀ ਕਾਲੀਦਲ ਵਾਲੇ ਨੇ ਮੈਂ ਆਪਣੀ ਪੂਰੀ ਜ਼ਿੰਦਗੀ ਚ ਕਦੇ ਅੱਜ ਤੱਕ مخالਫਤ ਨਹੀਂ ਕੀਤੀ ਕਿਸੇ ਦੀ ਤੁਸੀਂ ਵੀ ਇਲੈਕਸ਼ਨ ਲੜਿਓ ਤੁਹਾਡੇ ਪਿਤਾ ਜੀ ਵੀ ਇਲੈਕਸ਼ਨ ਲੜੇ ਨੇ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਇਲੈਕਸ਼ਨ ਲੜਿਆ ਹੈ ਚਾਹੇ ਕੋਈ ਜਿਹੜੇ ਅੱਜ ਤੁਹਾਡੇ ਨਾਲ ਨੇ ਉਹਨਾਂ ਚੋਂ ਵੀ ਕੋਈ ਬੰਦਾ ਇਲੈਕਸ਼ਨ ਲੜਿਆ ਹੈ ਅਸੀਂ ਮੈਂ ਇੱਥੇ ਬੈਠਾ ਪੂਰੀ ਦੁਨੀਆ 'ਚ ਕਿਤੇ ਵੀ ਤੁਸੀਂ ਪੁੱਛ ਸਕਦੇ ਹੋ ਮੈਂ ਇੱਕ ਵੀ ਮੇਰਾ ਬਿਆਨ ਇੱਕ ਵੀ ਮੇਰੀ ਪਿੱਠ ਪਿੱਛੇ ਕੋਈ ਗੱਲ ਇੱਕ ਵੀ ਅਜਿਹੀ ਕੋਈ ਗੱਲ ਤੁਸੀਂ ਸਾਬਤ ਕਰ ਦੋ ਕਿ ਮੈਂ ਪਾਰਟੀ ਦੇ ਵਿਰੋਧ ਕੋਈ ਗੱਲ ਕੀਤੀ ਹੈ ਮੈਂ ਤੁਹਾਡਾ ਦੇਨਦਾਰ ਹੋਊਗਾ ਅਗਲੀ ਗੱਲ ਹੁਣ ਤੁਸੀਂ ਦੂਜੀ ਗੱਲ ਇਹ ਕੀ ਕੀਤੀ ਕਿ ਸਰਦਾਰ ਸੁਭੀਸ਼ੇ ਬਦਲ ਸਾਹ ਉਹ ਪੂਰਾ ਪੰਜਾਬ ਜਿਹੜਾ ਹੈ ਉਹ ਉਹਨਾਂ ਨੂੰ ਨਫ਼ਰਤ ਕਰਦਾ ਹੈ ਪੰਜਾਬ ਉਹਨਾਂ ਦੇ ਵਿਰੋਧ 'ਚ ਹੈ ਆ ਪਿਛਲੇ ਦਿਨੀ ਤਰਨਤਾਰਨ ਸਾਹ ਉਸ ਤੋਂ ਬਾਅਦ ਜੀਰੇ ਦੇ ਵਿੱਚ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ ਜਿਹੜੀਆਂ ਕਾਨਫਰੰਸਸ ਧਰਨੇ ਹੋਏ ਨੇ ਤੇ ਉੱਥੇ ਜਿਹੜੀ ਸੰਗਤ ਆਈ ਹੈ ਉਹ ਕੌਣ ਹੈ ਜੀ ਉਹ ਕਿੱਥੋਂ ਆਈ ਹੈ ਉਹ ਕੌਣ ਲੋਕ ਨੇ ਜਿਹੜੇ ਕਾਲਜਰ ਨੂੰ ਜੁਆਇਨ ਕਰ ਰਹੇ ਨੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਚ ਜੁਆਇਨ ਕਰ ਰਹੇ ਨੇ ਤੇ ਤੁਸੀਂ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਮੁੱਖ ਦੋਸ਼ੀ ਨੇ ਸਰਦਾਰ ਸਾਹਿਬ ਮੈਂ ਥੋੜਾ ਇਹ ਤੁਹਾਨੂੰ ਦੱਸਣਾ ਚਾਹਣਾ ਚਾਹਨਾ ਪਾਉਂਗਾ ਮੈਂ ਕਿਉਂਕਿ ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਨੇ ਦੇ ਵਿੱਚ ਸ਼੍ਰੀ ਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਜਿਹੜਾ ਪਹਿਲਾ ਪੇਜ ਇੱਥੋਂ ਸ਼ੁਰੂ ਹੁੰਦਾ ਹੈ ਆ ਪੇਜ ਜਿਹਦੇ ਚ ਤੁਸੀਂ ਤੁਹਾਡੇ ਪਿਤਾ ਜੀ ਸਰਦਾਰ ਸੋਚਾ ਸਿੰਘ ਲੰਗੜਾ ਸਾਹਿਬ ਹੀਰਾ ਸਿੰਘ ਕਾਪੜਿਆ ਸਾਹਿਬ ਕੁੰਦਰ ਸਾਹਿਬ ਰਣਕੇ ਸਾਹਿਬ ਦਰਜੀਤ ਚੀਮਾ ਜੀ ਤੇ ਸ਼ਰਜੀਤ ਢੋਲਾ ਸਾਹਿਬ ਉਹ ਵਿਕਰਮ ਜੀਠਿਆਰੀ ਬਹੁਤ ਸਾਰੇ ਲੀਡਰ ਪੇਸ਼ ਹੋਏ ਤੇ ਉਹਨਾਂ ਲੀਡਰਾਂ ਦੇ ਨਾਲ ਇੱਕ ਤਸਵੀਰ ਹੈ ਤੁਸੀਂ ਵੀ ਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸੀ ਆ ਆ ਪਿੱਛੇ ਤੁਸੀਂ ਖੜੇ ਹੋ ਖੜੇ ਹੋ ਨਾ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਕਾਲ ਤੱਕ ਸਭ ਤੇ ਤਲਬ ਕੀਤਾ ਗਿਆ ਤੇ ਇਹਦੇ ਵਿੱਚ ਜਿਹੜੀ ਮੈਂ ਇੱਥੇ ਥੋੜੀ ਜੀ ਚਾਨਣਾ ਜ਼ਰੂਰ ਪਾਉਂਗਾ ਕਿ ਮੁੱਖ ਦੇ ਵਿੱਚ ਤੁਸੀਂ ਉਸ ਤੋਂ ਪਹਿਲਾਂ ਤੁਸੀਂ ਇਹ ਲਿਖ ਕੇ ਦੇ ਕੇ ਆਏ ਸੀ ਕਿ ਇਜ਼ਹਾਰ ਆਲਮ ਨੂੰ ਜਿਹੜਾ ਲਾਉਣਾ ਸਾਡੀ ਗਲਤੀ ਸੀ ਇਜ਼ਹਾਰ ਆਲਮ ਨੂੰ ਸਪੈਕਟ ਕਰਾਉਣਾ ਸਾਡੀ ਗਲਤੀ ਸੀ ਇਹ ਤੁਸੀਂ ਲਿਖ ਕੇ ਦੇ ਕੇ ਆਏ ਹੋ ਇਹਦਾ ਮਤਲਬ ਤੁਸੀਂ ਗੁਨਾਹ ਕਬੂਲ ਕੀਤਾ ਇਹਦੇ ਚ ਫਿਰ ਸਰਦਾਰ ਸੁਖਦੇਵ ਸਿੰਘ ਢੀਂਸਾ ਸਾਹਿਬ ਨੂੰ ਤੇ ਹੋਰ ਬਾਕੀ ਲੀਡਰਸ਼ਿਪ ਨੂੰ ਜਿਹੜੇ ਜਿਹੜੇ ਉਹ ਨਾਲ ਸੀ ਉਦੋਂ ਉਹਨਾਂ ਨੂੰ ਇਸ ਗੱਲ ਤੇ ਸਜ਼ਾ ਲੱਗੀ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਹੇਟ ਲਿਖੇ ਗੁਨਾਹਾਂ ਚ ਝੂਪੀ ਸਾਦੀਆਂ ਗੁਨਾਹਾਂ ਦੀ ਹਮਾਇਤ ਕੀਤੀ ਜਿਹਦੇ ਚ ਮੈਨੂੰ ਤਾਂ ਜਿੰਨੇ ਕੈਬਨਿਟ ਸੀ ਚੰਦੂ ਮਰਾ ਸਾਹਿਬ ਰਖੜਾ ਸਾਹਿਬ ਠੰਡਲ ਸਾਹਿਬ ਮਹਿੰਦਰ ਗਰੇਵਾਲ ਜੀ ਆਦੇਸ਼ ਪ੍ਰਤਾਪ ਕੈਰੋ ਜੀ ਜਿਸ ਕੈਬਨਿਟ ਦਾ ਤੁਸੀਂ ਹਿੱਸਾ ਸੀ ਜਿਸ ਕੈਬਨਿਟ ਦਾ ਤੁਸੀਂ ਹਿੱਸਾ ਸੀ ਉਸ ਕੈਬਨਿਟ ਦੇ ਉਸ ਪਾਰਟੀ ਦੇ ਜਿਸ ਪਾਰਟੀ ਨੇ ਤੁਹਾਨੂੰ ਮੰਤਰੀ ਬਣਾਇਆ ਸੀ ਜਿਸ ਪਾਰਟੀ ਦੇ ਵਿੱਚ ਤੁਸੀਂ ਜ਼ਿਲ੍ਹਾ ਸੰਦੂਰ ਬਰਨਾਲਾ ਜਿਹੜੀ ਹੈ ਪੂਰੀ ਪਾਰਲੀਮੈਂਟ ਦੇ ਤੁਸੀਂ ਬਤੌਰ ਮੁੱਖ ਮੰਤਰੀ ਵਿੱਚ ਰਹੇ ਸੀ ਉਹ ਜਿਹਦੇ ਲੀਡਰ ਸੀ ਉਹਨਾਂ ਨੂੰ ਸਜ਼ਾ ਲਾਈ ਸੀ ਹੁਣ ਇੱਥੇ ਸਵਾਲ ਇੱਕ ਜ਼ਰੂਰ ਹੈ ਤੁਸੀਂ ਕਹਿੰਦੇ ਕਿ ਮੈਨੂੰ ਸਜ਼ਾ ਨਹੀਂ ਲੱਗੀ ਕਿਉਂ ਨਹੀਂ ਲੱਗੀ ਸਜ਼ਾ ਤੁਹਾਨੂੰ ਜੇ ਤੁਸੀਂ ਇੱਥੇ ਦੋ ਸਵਾਲ ਜ਼ਰੂਰ ਖੜੇ ਹੁੰਦੇ ਜੇ ਤਾਂ ਤੁਸੀਂ ਪੂਰਨ ਸੇਖੋ ਸ਼੍ਰੀ ਘਾਲਤਾ ਸਿੰਘ ਨੂੰ ਸਭਾਪਿਤ ਕਹਿ ਰਹੇ ਹੋ ਫਿਰ ਤੁਹਾਡਾ ਉੱਥੇ ਫਰਜ਼ ਬੰਦਾ ਸੀ ਜੇ ਬਾਇ ਚਾਂਸ ਹੋ ਰਹਿ ਗਈ ਉਥੋਂ ਕਿਉਂਕਿ ਗੁਨਾਹਗਰ ਤਾਂ ਤੁਸੀਂ ਉਹ ਕਟਾਰੇ 'ਚ ਖੜੇ ਸੀ ਉਸ ਕਟਾਰੇ 'ਚ ਤੁਹਾਨੂੰ ਇਹ ਬਕਾਇਦਾ ਸਰਦਾਰ ਸੁਭੀ ਸਿੰਘ ਬਾਦਲ ਵਾਲੇ ਪਾਸੇ ਹੀ ਖੜੇ ਸੀ ਤੁਸੀਂ ਤੇ ਉੱਥੇ ਤੁਹਾਨੂੰ ਇਹ ਵੀ ਗੱਲ ਕਹੀ ਗਈ ਕਿ ਸਜ਼ਾ ਜਿਹੜੀ ਹੈ ਉਹ ਇਹ ਜਿਹੜੇ ਬੰਦੇ ਦਾ ਗੁਨਾਹ ਹੈ ਉਧਰਲੇ ਪਾਸੇ ਖੜੇ ਹੋ ਜਾਂਦੇ ਤੁਸੀਂ ਖੜੇ ਸੀ ਉੱਥੇ ਆਪਣੇ ਪਿਤਾ ਜੀ ਦੇ ਤੇ ਸਰਦਾਰ ਸੁਭੀ ਸਿੰਘ ਬਾਦਲ ਸਾਹਿਬ ਦੇ ਪਿੱਛੇ ਖੜੇ ਸੀ ਫਿਰ ਤੁਹਾਨੂੰ ਸਜ਼ਾ ਕਿਉਂ ਨਹੀਂ ਲੱਗੀ ਜੇ ਸਜ਼ਾ ਨਹੀਂ ਲੱਗੀ ਕਿਤੇ ਗਲਤੀ ਨਾ ਰਹੀ ਗਈ ਇਹ ਜਾਣਬੁੱਝ ਕੇ ਨਹੀਂ ਲਾਈ ਇਹ ਤੇ ਇਹਤੇ ਮੇਰਾ ਕਿੰਤੂ ਪ੍ਰਾਂਤੂ ਨਹੀਂ ਆ ਪਰ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਤੁਹਾਨੂੰ ਸਜ਼ਾ ਕਿਉਂ ਨਹੀਂ ਦਿੱਤੀ ਜੇ ਤੁਹਾਨੂੰ ਸਜ਼ਾ ਨਹੀਂ ਮਿਲੀ ਤਾਂ ਕੀ ਤੁਹਾਡਾ ਬਤੌਰ ਸਿੱਖ ਫਰਜ਼ ਨਹੀਂ ਬਣਦਾ ਸੀ ਜਿਵੇਂ ਸਰਦਾਰ ਮਹੇਸ਼ਿੰਦਰ ਗਰੇਵਾਲ ਸਾਹਿਬ ਨੇ ਇਹ ਗੱਲ ਕਹੀ ਸੀ ਉੱਥੇ ਕਿ ਜੇ ਅਸੀਂ ਆਨੰਦ ਮਾਣਿਆ ਸੱਤਾ ਦਾ ਸਰਦਾਰ ਸੋਚਾਲ ਸਿੰਘ ਲਗਾਹ ਸਾਹਿਬ ਨੇ ਕਹੀ ਕਿ ਅਸੀਂ ਆਨੰਦ ਮਾਣਿਆ ਸੱਤਾ ਦਾ ਅਸੀਂ ਵੀ ਗੁਨਾਹਗਾਰਾਂ ਪਰ ਤੁਸੀਂ ਉੱਥੇ ਬੋਲੇ ਸੀ ਤੁਸੀਂ ਉੱਥੇ ਇੱਕ ਵੀ ਵਾਰ ਨਹੀਂ ਕਿਹਾ ਕਿ ਮੈਂ ਇਸ ਗੁਨਾਹਾਂ ਦੇ ਵਿੱਚ ਜਿਹੜਾ ਭਾਗੀਦਾਰਾਂ ਕਿਉਂਕਿ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੀ ਤੁਹਾਡਾ ਸੀ ਸਰਸੇ ਡੇਰੇ ਦੇ ਵਿੱਚ ਜਿਹਦੇ ਕਰਕੇ ਇਹ ਸਾਰੀ ਪ੍ਰੋਬਲਮ ਸ਼ੁਰੂ ਹੋਈ ਉਥੇ ਜਿਹੜੀਆਂ ਵੋਟਾਂ ਮੰਗਣ ਵਾਸਤੇ ਕੌਣ ਗਿਆ ਸੀ ਤੁਹਾਡੀਆਂ ਵੀਡੀਓਜ਼ ਨੇ ਨਾ ਇਹ ਹੀ ਮੁੱਦਾ ਸਭ ਤੋਂ ਵੱਡਾ ਅਜ ਪਬਲਿਕ ਦੇ ਵਿੱਚ ਹੈ ਹਰ ਤੁਸੀਂ ਕਈਆਂ ਨੂੰ ਮੁੱਖ ਦੋਸ਼ੀ ਮੁੱਖ ਦੋਸ਼ੀ ਦੇ ਵਿੱਚ ਸਰਕਾਰ ਸਾਹਿਬ ਤੁਹਾਨੂੰ ਇਹ ਦੱਸਣਾ ਚਾਹਣਾ ਜਿਹਦੇ ਚ ਇਹ ਕਿਹਾ ਗਿਆ ਕਿ ਆ ਇੱਕ ਨਾ ਮੇਰੇ ਕੋਲੇ ਇਕ ਤਰ੍ਹਾਂ ਹੋਰ ਕੋਈ ਆਇਆ ਦਿਖਾਣਾ ਚਾਹੁੰਦਾ ਜਿਹਦੇ ਵਿੱਚ ਇਹ ਲਿਖਿਆ ਕਿਹਾ ਉਹਨਾਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਰਾਸੀ ਅਗਵਾਈ ਜਿਹੜੀ ਹੈ ਗਵਾ ਚੁੱਕੀ ਹੈ ਤੁਸੀਂ ਇਸੇ ਗੱਲ ਤੇ ਮੁੱਦਾ ਬਣਾਉਂਦੇ ਹੋ ਸਾਰੇ ਜਾਣੇ ਫਿਰ ਤੁਸੀਂ ਕੀ ਕਹੇ ਉੱਥੇ ਅਕਾਲ ਤਖਤ ਸਾਹਿਬ ਦੀ ਕਮੇਟੀ ਬਣਾਈ ਗਈ ਪ੍ਰਮੇਂਦਰ ਸਿੰਘ ਦੀ ਇੱਛਾ ਸਾ ਅਕਾਲ ਤਖਤ ਸਾਹਿਬ ਦੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਪੰਜ ਮੈਂਬਰੀ ਕਦੋਂ ਬਣਾਈ ਕੀ ਜਦੋਂ ਉਸ ਕਮੇਟੀ ਦੇ ਦੋ ਮੈਂਬਰਾਂ ਸਹਿਬਾਨ ਅਸਤੀਫਾ ਦੇ ਗਏ ਬਟੂਂਗਰ ਸਾਹਿਬ ਤੇ ਧੰਮੀ ਸਾਹਿਬ ਕੀ ਤੁਸੀਂ ਉਸ ਤੋਂ ਬਾਅਦ ਸ਼੍ਰੀ ਕਾਲਤਕ ਸਾਹਿਬ ਤੇ ਕਮੇਟੀ ਪੇਸ਼ ਹੋਈ ਉਹਨਾਂ ਨੇ ਸ਼੍ਰੀ ਕਾਲਤਕ ਸਾਹਿਬ ਤੇ ਜਾ ਕੇ ਗੱਲ ਕੀਤੀ ਕਿ ਸਾਡੇ ਜਿਹੜੇ ਦੋ ਮੈਂਬਰ ਨੇ ਚਲੇ ਗਏ ਨੇ ਕੀ ਸਾਨੂੰ ਪੰਜ ਮੈਂਬਰੀ ਕਮੇਟੀ ਬਣਾ ਕੇ ਕੰਮ ਕਰਨ ਦੀ ਤੁਸੀਂ ਸਾਨੂੰ ਇਜਾਜ਼ਤ ਦਿੰਨੇ ਹੋ ਨਹੀਂ ਗਏ ਤੁਸੀਂ ਉੱਥੇ ਜਾ ਕੇ ਇੱਕੋ ਗੱਲ ਕੀਤੀ ਤੁਸੀਂ ਆਪਣੀ ਸ਼ੁਰੂ ਕਰ ਲਈ ਕਿਉਂਕਿ ਤੁਹਾਡੇ ਰਾਜ ਸੀ ਹਿੱਤ ਸੀ ਲੀਡਰਸ਼ਿਪ ਦੇ ਵਿੱਚ ਕੌਣ ਕੀ ਤੁਸੀਂ ਸ਼੍ਰੋਮਣੀ ਕਾਲੇ ਦਲ ਦੇ ਜਿਹੜੇ ਉੱਚ ਕੋਟੀ ਦੇ ਲੀਡਰ ਨੇ ਸੀ ਕੀ ਜਿੰਨੇ ਬੰਦੇ ਜਿਹੜੇ ਸੀ ਉਹ ਸ਼੍ਰੋਮਣੀ ਕਾਲੇ ਦਲ ਦੀ ਲੀਡਰਸ਼ਿਪ ਜਿਹੜੀ ਜਿੱਥੇ ਲੀਡਰਸ਼ਿਪ ਲਿਖਿਆ ਕੱਲੇ ਸੁਖਬੀਰ ਸਿੰਘ ਬਾਦਲ ਲੀਡਰਸ਼ਿਪ ਸੀ ਕੱਲੇ ਸੁਖਬੀਰ ਸਿੰਘ ਬਾਦਲ ਲੀਡਰਸ਼ਿਪ ਨਹੀਂ ਹੈ ਸ਼੍ਰੋਮਣੀ ਕਾਲ ਦੇ ਸੂਚੀ ਲੀਡਰਸ਼ਿਪ ਸੀ ਤੇ ਉਹਨਾਂ ਨੇ ਡਿਊਟੀ ਭਾਰਤੀ ਦੀ ਕਮੇਟੀ ਨੂੰ ਲਾਈ ਸੀ ਜਿਹੜੇ 7 ਮੈਂਬਰੀ ਕਮੇਟੀ ਚਲੋ ਜੀਜੋ 5 ਮੈਂਬਰੀ ਰਹਿ ਗਈ 5 ਮੈਂਬਰਾਂ ਨਾਲ ਵੀ ਸ਼ੁਰੂ ਕਰ ਲਿਆ ਪਰ ਮੈਨੂੰ ਇੱਥੇ ਜ਼ਰੂਰ ਦੱਸੋਗੇ ਕਿ ਪੰਜ ਮੈਂਬਰੀ ਕਮੇਟੀ ਨੇ ਤੁਹਾਨੂੰ ਹੀ ਕਿਉਂ ਚੁਣਿਆ ਗੁਨਾਹਗਾਰ ਸੀ ਤੁਸੀਂ ਵੀ ਬਾਕੀਆਂ ਨੂੰ ਕਿਉਂ ਚੁਣਿਆ ਉਹਨਾਂ ਦਾ ਸਿੱਖ ਕੌਮ ਦੇ ਵਿੱਚੋਂ ਚੁਣਨ ਨੂੰ ਕਿਹਾ ਸੀ ਤੇ ਸਿੱਖ ਕੌਮ ਦਾ ਫਿਰ ਤੁਸੀਂ ਕੀ ਭਾਜਪਾ ਆਇਆ ਨਾਲ ਕੀ ਤੁਸੀਂ ਕਾਂਗਰਸ ਨਾਲ ਕੀ ਤੁਸੀਂ ਆਮ ਆਦਮੀ ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਨਾਲ رابطہ ਕੀਤਾ ਇਕੱਲੇ ਤੁਸੀਂ ਜਿਹੜੇ ਤਿੰਨ ਚਾਰ ਬੰਦਿਆਂ ਦੀ ਇਹ ਜੁੰਡਲੀ ਸੀ ਕਿ ਤੁਸੀਂ ਉਹ ਸਾਰਿਆਂ ਨੇ ਇਹ ਪ੍ਰੋਗਰਾਮ ਆਰਗੇਨਾਈਜ਼ ਕਿਉਂ ਕੀਤੇ ਉਹਦਾ ਮਕਸਦ ਇੱਕ ਸੀ ਕਿ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਧੀ ਵਿਰੋਧਤਾ ਕਰਦੇ ਸੀ ਤੁਸੀਂ ਨਹੀਂ ਚਾਹੁੰਦੇ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ ਹੁਣ ਵੀ ਜਦ ਕਿ ਉੱਥੇ ਇਹ ਹੁਕਮ ਹੋਇਆ ਸੀ ਕਿ ਚੁੱਲ੍ਹੇ ਸਬੇੜ ਕੇ ਚੱਲਣਾ ਪਰ ਤੁਸੀਂ ਤਾਂ ਇੱਕ ਦਿਨ ਵੀ ਨਹੀਂ ਪੈਣ ਦਿੱਤਾ ਤੇ ਚੁੱਲ੍ਹੇ ਨਾਲ ਹੀ ਇਕੱਠੇ ਕਰ ਲਈ ਸੀ ਤੇ ਜਿਹੜੇ ਮੈਂ ਕਿਸਤੇ ਸਵਾਲ ਨਹੀਂ ਕਰਦਾ ਜਥੇਦਾਰ ਸਾਹਿਬ ਸਤਕਾਰਯੋਗ ਉਹ ਸ਼੍ਰੀ ਕਾਲਤਾਖਰ ਸਾਹਿਬ ਦੇ ਜਥੇਦਾਰ ਰਹੇ ਨੇ ਪਰ ਉਹ ਤੁਹਾਡੀਆਂ ਰਾਸੀ ਸਟੇਜਾਂ ਦੇ ਉੱਪਰ ਕਿਉਂ ਇਹ ਵੀ ਬੜਾ ਵੱਡਾ ਸਵਾਲ ਹੈ ਤੇ ਸਾਹਿਬ ਸਵਾਲ ਬਹੁਤ ਨੇ ਪਰ ਜਿਹੜੀ ਗੱਲ ਤੁਸੀਂ ਕਹੀ ਹੈ ਤੁਹਾਡੀ ਇਲੈਕਸ਼ਨ ਵੀ ਰਹੀ ਹੈ ਤੁਹਾਡੇ ਨਾਲ ਵੀ ਇਸ ਹਲਕਿਆਂ ਚ ਰਹਾਂ ਤੁਹਾਡੇ ਪਿਤਾ ਜੀ ਦੀ ਵੀ ਇਲੈਕਸ਼ਨ ਰਹੀ ਹੈ ਉਹਦੇ ਚ ਵੀ ਲੜਦੇ ਰਹਾਂ ਇੱਥੇ ਮੈਂ ਦੱਸਣਾ ਫੇਰ ਕਹਿਣਾ ਕਿ ਤੁਹਾਡਾ ਪਰਿਵਾਰ ਉਹ ਸੀ ਜਿਹੜਾ ਪਹਿਲੀ ਵਾਰ ਆਜ਼ਾਦ ਚੋਂ 78 ਅਕਾਲੀ ਦਲ ਦੇ ਖਿਲਾਫ ਅਸੀਂ ਕਦੇ ਖਿਲਾਫਤ ਨਹੀਂ ਕੀਤੀ ਅਸੀਂ ਕਦੇ ਆਜ਼ਾਦ ਨਹੀਂ ਗਏ ਸਾਨੂੰ ਕੁਝ ਮਿਲਿਆ ਸਾਨੂੰ ਕੁਝ ਨਹੀਂ ਮਿਲਿਆ ਪਰ ਹਮੇਸ਼ਾ ਅਕਾਲੀ ਦਲ ਦੇ ਨਾਲ ਖੜੇ ਰਹਿਣਾ ਅਸੀਂ ਇਹ ਨਹੀਂ ਕਿ ਇੱਕ ਵਾਰ ਸਾਨੂੰ ਟਿਕ ਨਹੀਂ ਦਿੱਤੀ ਤੇ ਉਹ ਟਿਕ ਦੇ ਕਰਕੇ ਅਸੀਂ ਰੁਸ ਕੇ ਘਰੇ ਬੈ ਗਏ ਤੇ ਅਸੀਂ ਉਸ ਤੋਂ ਬਾਅਦ ਆਪਣਾ ਕੰਮ ਛੱਡ ਕੇ ਤੇ ਅਸੀਂ ਵਿਰੋਧਤਾ ਚਾਲੀ ਅਕਾਲੀ ਦਲ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਹੈ ਜਿੰਨੇ ਜੋ ਕੇ ਹੈਗੇ ਆ ਚਾਹੇ ਤੁਹਾਡੇ ਤੁਸੀਂ ਜਾਂ ਤੁਹਾਡੀ ਟੀਮ ਸਾਡੇ ਕੋਲੇ ਕਹੇ 10 ਵੋਟਾਂ ਨੇ ਚਾਹੇ ਸਾਡੇ ਕੋਲੇ 1000 ਵੋਟਾਂ ਨੇ ਚਾਹੇ ਮੇਰੀ ਕੱਲੇ ਦੀ ਵੋਟ ਹੈ ਉਹ ਅਕਾਲੀ ਦਲ ਨੂੰ ਪਾਈ ਹੈ ਅਕਾਲੀ ਦਲ ਦੇ ਨਾਲ ਖੜੇ ਆ ਤੇ ਪਾਰਟੀ ਦੇ ਨਾਲ ਖੜੇ ਆ ਸਰਦਾਰ ਸੁਖਬੀ ਸਿੰਘ ਬਾਦਲ ਸਾਹਿਬ ਪਾਰਟੀ ਦੇ ਪ੍ਰਧਾਨ ਨੇ ਉਹਨਾਂ ਦੇ ਨਾਲ ਖੜਿਆ ਪਰ ਤੁਸੀਂ ਆਪਣੀ ਪੀੜ੍ਹੀ ਥੱਲੇ ਜਰੂਰ ਛੋਟਾ ਫਿਰਿਓ ਤੁਸੀਂ ਆਪਣੇ ਥੱਲੇ ਅੰਦਰ ਝਾਕਿਓ ਕਿ ਇਸ ਜ਼ਿਲ੍ਹੇ ਦੇ ਵਿੱਚ ਦਸਾਂ ਤੋਂ ਜ਼ੀਰੋ ਤੱਕ ਕਿਉਂ ਪਹੁੰਚਿਆ ਤੁਸੀਂ ਕਦੇ ਕਹਿੰਦੇ ਹੋ ਕਿ ਭਗਵੰਤ ਮਾਨ ਜਿਹੜਾ ਉਹ ਸੁਖਬੀ ਸਿੰਘ ਬਾਦਲ ਨੇ ਪੈਦਾ ਕੀਤਾ ਲੀਡਰ ਹੈ ਗਲਤ ਭਗਵੰਤ ਮਾਨ ਤੁਹਾਡਾ ਪੈਦਾ ਹੋਇਆ ਕੀਤਾ ਹੋਇਆ ਲੀਡਰ ਹੈ ਕਿਉਂ ਪੈਦਾ ਹੋਇਆ ਉਹ ਇਸ ਜ਼ਿਲ੍ਹੇ ਚ ਕਿਉਂ ਪੈਦਾ ਹੋਇਆ ਸਾਰੇ ਦੇਸ਼ ਚ ਜਦੋਂ ਕੋਈ ਮੈਂਬਰ ਪਾਰਲੀਮੈਂਟ ਨਹੀਂ ਜਿੱਤਿਆ ਇਕੱਲਾ ਸੰਗਰੂਰ ਜਿੱਤਿਆ ਤੇ ਤੁਸੀਂ ਹਾਰੇ ਕਿਉਂ ਹਾਰੇ ਕਿਉਂ ਪੈ ਕਿਉਂ ਕਿਉਂ ਪੈਦਾ ਹੋਇਆ ਕਦੇ ਸੋਚਿਆ ਕਿਉਂਕਿ ਤੁਸੀਂ ਕਿਸੇ ਨੂੰ ਹੋਰ ਪੈਦਾ ਹੋ ਨਹੀਂ ਦਿੱਤਾ ਸਾਥ ਹੀ ਨਹੀਂ ਕਦੇ ਇਕੱਠੇ ਕੀਤੇ ਆ ਜਿਹਨੇ ਤੁਹਾਡੇ ਨਾਲ ਆ ਚੁੰਨਾ ਸਾਹਿਬ ਬੜੇ ਇਹਨਾਂ ਨੇ ਵੀ ਰੌਲਾ ਪਾਇਆ ਸੀ ਲੰਗੋਵਾਲ ਸਾਹਿਬ ਬਲਦੇਵ ਮਾਂਜੀ ਉਹ ਤਾਂ ਮਤਲਬ ਜਹਾਨ ਭਰ ਚ ਪਿੱਟਦੇ ਰਹੇ ਨੇ ਕਿ ਮੈਨੂੰ ਢੀਂਸਾ ਪਰਿਵਾਰ ਨੇ ਮਾਂਜਿਆ ਮੈਨੂੰ ਢੀਂਸਾ ਪਰਿਵਾਰ ਹੋਣ ਆਉਂਦਾ ਰਿਹਾ ਤੁਸੀਂ 2007 ਚ ਆਪਣੀ ਮਿਨਿਸਟਰੀ ਕਰਕੇ ਸਾਰੇ ਹਰਕਿਆਂ ਦੇ ਵਿੱਚ ਵਿਰੋਧਤਾ ਕਰਾਇਆ ਫਿਰ ਉਹਨਾਂ ਨੇ ਨੋਜ ਕੀਤੀ ਤੁਸੀਂ ਫਿਰ 12 ਚ ਉਹਨਾਂ ਦੀ ਵਿਰੋਧਤਾ ਕਰਾ ਕੀਤੀ ਅਸਲੀ ਜਹਜਾ ਬੀਜਾ ਉਹਦੇ ਕਰਕੇ ਉਹ ਜਾ ਵੱਡ ਰਿਹਾ ਮੈਂ ਕਦੇ ਕਿਸੇ ਦੇ ਖਿਲਾਫ ਨਿੱਜੀ ਤੌਰ ਤੇ ਬਹੁਤ ਘੱਟ ਬੋਲਿਆ ਪਰ ਜਿੱਥੇ ਪਾਰਟੀ ਦੀ ਗੱਲ ਆਉਂਦੀ ਹੈ ਜਾਂ ਜਿੱਥੇ ਮੇਰੇ ਤੇ ਇਲਜ਼ਾਮ ਲੱਗੇ ਕਿ ਮੈਂ ਕਾਲੀ ਨਹੀਂ ਹਾਂ ਤਾਂ ਉੱਥੇ ਮਾਨੂੰ ਦੁੱਖ ਲੱਗਦਾ ਕਿਉਂਕਿ ਅਸੀਂ ਬੜੇ ਨਿਸ਼ਕਾਮ ਨਿਰਸਵਾਰਥ ਹੋ ਕੇ ਤੇ ਹਮੇਸ਼ਾ ਪਾਰਟੀ ਦੇ ਨਾਲ ਖੜੇ ਹਾਂ ਤੇ ਤੁਸੀਂ ਜਿੰਨਾ ਮਰਜ਼ੀ ਸਾਡੇ ਤੇ ਅਤਿਆਚਾਰ ਕੀਤਾ ਹੈ ਸਾਡੇ ਘਰਾਂ ਦੇ ਵਿੱਚ ਸਾਡੀਆਂ ਗਲੀਆਂ ਦੇ ਮੋੜਾਂ ਤੋਂ ਸਰਦਾਰ ਸੁਖਬੀ ਸਿੰਘ ਬਾਦਲ ਦੇ ਪ੍ਰੋਗਰਾਮ ਕੈਂਸਲ ਕਰਦੇ ਰਹੇ ਹੋ ਪਰ ਅਸੀਂ ਮੰਨ ਚ ਫੇਰ ਵੀ ਉਹ ਮਲਾਦ ਰੱਖਿਆ ਨਹੀਂ ਕਦੇ ਮਨ ਦੇ ਵਿੱਚ ਹਾਂ ਅੱਜ ਗੱਲ ਕਹਿ ਰਹੇ ਆ ਪਰ ਕਦੇ ਈਰਖਾ ਨਫਰਤ ਨਹੀਂ ਰੱਖੀ ਹਮੇਸ਼ਾ ਤੁਹਾਡੇ ਨਾਲ ਖੜੇ ਤੁਸੀਂ ਜੋ ਤੱਕ ਇਥੋਂ ਇਲੈਕਸ਼ਨ ਲੜੀ ਤੁਹਾਡੇ ਨਾਲ ਖੜੇ ਜੇ ਲੰਬੇ ਹਰਸ ਆਪ ਇਲੈਕਸ਼ਨ ਲੜੀ ਲਓਗਾ ਸਾਡੇ ਨਾਲ ਖੜੇ ਕੇ 42000 ਰੋਟ ਪੈਸੇ ਤੋਂ ਨਹੀਂ ਹਸਤਾਂ ਰਾਂ ਤੇ ਜਿੱਦੇ ਸਰਦਾਰ ਬਲਦੇਵ ਸਿੰਘ ਮਾਨ ਲੜੇ ਉਹਨਾਂ ਦੇ ਨਾਲ ਵੀ ਖੜੇ ਪਾਰਟੀ ਦੇ ਨਾਲ ਖੜੇ ਆ ਅਸੀਂ ਕਦੇ ਨਿੱਜੀ ਹਿੱਤਾਂ ਵਾਸਤੇ ਪਾਰਟੀ ਤੋਂ ਬੇਮੁਖ ਨਹੀਂ ਹੋਏ ਪਰ ਤੁਸੀਂ ਜ਼ਰੂਰ ਸੋਚਿਓ ਕਿ ਸਾਨੂੰ ਅਕਾਲੀ ਦਲ ਜਾਂ ਅਸੀਂ ਨਸੀਹਤ ਦੇਣ ਦਾ ਨਸੀਹਤ ਤਾਂ ਕੋਈ ਵਰਕਰ ਦੇ ਸਕਦਾ ਹੈ। ਇਹੀ ਤਾਂ ਗ੍ਰੇਸ ਹੈ ਨਾ। ਹੁਣ ਮੈਂ ਤੁਸੀਂ ਕਿਹਾ ਕਿ ਨਵੀਂ ਲੀਡਰਸ਼ਿਪ ਕਿ ਨਵੀਂ ਲੀਡਰਸ਼ਿਪ ਦੇਣ ਦੀ ਗੱਲ ਕੀਤੀ ਹੈ। ਹੁਣ ਤੁਸੀਂ ਇੱਥੇ ਡੈਲੀਗੇਟ ਬਣਾਏ ਨੇ ਜ਼ਿਲ੍ਹੇ ਦੇ ਵਿੱਚ। ਹਰ ਹਲਕੇ 'ਚ ਪੰਜ ਹਲਕੇ ਨੇ ਪੰਜਾਂ ਡੈਲੀਗੇਟ ਬਣਾਏ ਨੇ। ਤੁਸੀਂ ਮੈਨੂੰ ਇੱਕ ਸਵਾਲ ਜ਼ਰੂਰ ਇਹਦਾ ਜਵਾਬ ਦਿਓ ਕਿ ਕਿਹੜਾ ਨਵਾਂ ਡੈਲੀਗੇਟ ਬਣਾਇਆ? ਕਿਹੜਾ ਨਵਾਂ ਬੰਦਾ ਚੁਣਿਆ? ਜਿਹੜੇ ਪਿਛਲੇ 20 ਸਾਲਾਂ ਤੋਂ 25 ਸਾਲਾਂ ਤੋਂ ਤੁਹਾਡੇ ਨਿੱਜੀ ਸਾਥੀ ਨੇ ਜਾਂ ਤੁਹਾਡੇ ਨਾਲ ਦੇ ਸਾਥੀਆਂ ਦੇ ਨਿੱਜੀ ਸਾਥੀ ਨੇ ਉਹੀ ਅੱਜ ਵੀ ਤੁਹਾਡੇ ਡੈਲੀਗੇਟ ਨੇ ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਸੀ ਉਹੀ ਟੀਮ ਉਹੀ ਸਾਰਾ ਕੁਝ ਕੋਈ ਨਵਾਂ ਕੋਈ ਨਵਾਂ ਚਿਹਰਾ ਜਿਹੜਾ ਹੈ ਪੰਥਕ ਚਿਹਰਾ ਸ਼੍ਰੀ ਕਾਲ ਤੱਕ ਸਰ ਦੀ ਜਿੱਥੋਂ ਤੁਸੀਂ ਫਸਿਲ ਤੋਂ ਲੈ ਕੇ ਚੱਲਿਓ ਜਿਹਦਾ ਨਾਂ ਵਰਤ ਗਿਆ ਚ ਤੁਸੀਂ ਭਰਤੀ ਕਰਦੇ ਕੋਈ ਨਵਾਂ ਚਿਹਰਾ ਡੈਲੀਗੇਟ ਪੈਦਾ ਕੀਤਾ ਆ ਤੁਹਾਡੇ ਧੂਰੀ ਵੀ ਗੱਲ ਹੋਈ ਇਹੇ ਪੁਆਣੀਗੜ ਦੀ ਗੱਲ ਹੋਈ ਸੀ ਤੁਹਾਨੂੰ ਯਾਦ ਹੋਵੇ ਹੁਣ ਜਦੋਂ ਮੀਟਿੰਗਾਂ ਕਰਨ ਗਿਓ ਉਥੇ ਵੀ ਇਹੀ ਗੱਲ ਚਰਚਾ ਚੱਲੀ ਕਿ ਫਲਾਣੇ ਨੇ ਆਪੇ ਬਣਾ ਲਏ ਫਲਾਣੇ ਨੇ ਆਪੇ ਬਣਾ ਲਏ ਸੋ ਇਥੇ ਚਰਚਾ ਇਥੇ ਮੰਥਨ ਕਰਿਓ ਦੂਜੇ ਤੇ ਉਂਗਲੀ ਚੱਕਣ ਤੋਂ ਪਹਿਲਾਂ ਜ਼ਰੂਰ ਸੋਚੋ ਅਸੀਂ ਸਰਕਾਰ ਕਰਦੇ ਰਹੀ ਹਾਂ ਥੋੜਾ ਤੇ ਕਰਦੇ ਹਾਂ ਪਰ ਇਹ ਮੰਤ ਭਾਗ ਹੈ ਕਿ ਤੁਸੀਂ ਵਜ਼ੀਰੀਆਂ ਹਟਾ ਕੇ ਤੁਸੀਂ ਸਾਰਾ ਕੁਝ ਕਰਕੇ ਕਰਾ ਕੇ ਉਹ ਤੋਂ ਬਾਅਦ ਸਾਰਾ ਬੋਝ ਜਿਹੜਾ ਸੁਖਬੀ ਸਿੰਘ ਬਾਦਲ ਤੇ ਮੜਦੇ ਹੋ ਤੇ ਪਾਰਟੀ ਦੇ ਸਾਡੇ ਅਰਗੇ ਜਿਹੜੇ ਨਿਮਾਣੇ ਵਰਕਰ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਵਿਰੋਧ ਕੀਤਾ ਨਾ ਕਦੇ ਧੋਖਾ ਕੀਤਾ ਨਾ ਕਦੇ ਪਾਰਟੀ ਤੋਂ ਕੁਝ ਮੰਗਿਆ ਤੁਸੀਂ ਉਹਨਾਂ ਤੋਂ ਵੀ ਚਾਹਤਿਓ ਜ਼ਰੂਰ ਅੰਦਰ ਚਾਤ ਮਾਰਿਓ ਤੇ ਜਵਾਬ ਦਿਓ ਇਹਨਾਂ ਗੱਲਾਂ ਦਾ ਕਿ ਤੁਸੀਂ ਕੀ ਹੋ ਤੇ ਕੀ ਕਰਦੇ ਹੋ ਤੇ ਕੀ ਸੋਚਦੇ ਹੋ